ਆਰਮੀ ਦਾ ਪੇਪਰ ਹੋ ਗਿਆ ਹੈ, ਹੁਣ ਇਸ ਤੋਂ ਬਾਅਦ ਵਿੱਚ ਆਪਣਾ ਅਗਲਾ ਸਟੈਪ ਕੀ ਹੈ, ਆਪਾਂ ਜ਼ਰੂਰੀ ਕੰਮ ਕੀ ਕਰਨਾ? ਜਿਨ੍ਹਾਂ ਬੱਚਿਆਂ ਨੇ ਬਣਾਏ ਆ ਉਹਨਾਂ ਦਾ ਠੀਕ ਹੈ, ਜਿਹੜੇ ਬੱਚੇ ਨਵੇਂ ਨੇ ਉਹ ਆਪਣੇ ਸਰਟੀਫਿਕੇਟ ਪੂਰੇ ਕਰੋ। ਸਰਟੀਫਿਕੇਟਾਂ 'ਚ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਕਈ ਵਾਰ ਆਪਾਂ ਭਰਤੀ ਦੇਖਣ ਜਾਂਦੇ, ਸਾਨੂੰ ਸਰਟੀਫਿਕੇਟਾਂ 'ਚੋਂ ਬਾਹਰ ਕੱਢ ਦਿੰਦੇ ਆ। ਕਿਹੜੇ ਜ਼ਰੂਰੀ ਜ਼ਰੂਰੀ ਸਰਟੀਫਿਕੇਟ, ਉਹਨਾਂ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਮਾਰਕਸ਼ੀਟ, ਜਿਹਨੇ 10ਵੀਂ ਕੀਤੀ ਹੈ ਜਾਂ 12ਵੀਂ ਕੀਤੀ ਹੈ, ਓਰੀਜਨਲ ਮਾਰਕਸ਼ੀਟ ਜਿਹੜੀ ਹੁੰਦੀ ਆ ਉਹ ਹੋਣੀ ਚਾਹੀਦੀ, ਜਿਹੜੀ ਬੋਰਡ ਦੁਆਰਾ ਇਸ਼ੂ ਹੋਵੇ, ਤੁਹਾਡਾ ਨਾਂ ਸਹੀ ਹੋਣਾ ਚਾਹੀਦਾ ਉਹਦੇ ਤੇ। ਆਧਾਰ ਕਾਰਡ, ਆਧਾਰ ਕਾਰਡ ਤੇ ਤੁਹਾਡਾ ਨਾਮ, ਤੁਹਾਡੇ ਪਿਤਾ ਦਾ ਨਾਮ ਬਿਲਕੁਲ ਸਹੀ ਹੋਣਾ ਚਾਹੀਦਾ ਹੈ। ਔਰ ਇਹ ਜਿਹੜਾ ਨਾਮ ਹੈ ਮਾਰਕਸ਼ੀਟ ਦੇ ਨਾਲ ਮੈਚ ਕਰਨਾ ਚਾਹੀਦਾ, ਡੇਟ ਆਫ ਬਰਥ ਔਰ ਤੁਹਾਡੇ ਪਿਤਾ ਦਾ ਨਾਮ ਔਰ ਤੁਹਾਡੇ ਨਾਮ ਦੇ ਸਪੈਲਿੰਗ ਸਾਰੇ ਜਿਹੜੇ ਆ ਇਹ ਮਿਲਣੇ ਚਾਹੀਦੇ। ਅਗਲਾ ਹੈ 3 ਨੰਬਰ ਤੇ ਪੈਨ ਕਾਰਡ। ਪੈਨ ਕਾਰਡ ਤੇ ਡੇਟ ਆਫ ਬਰਥ, ਤੁਹਾਡਾ ਨਾਮ ਸਹੀ ਹੋਣਾ ਚਾਹੀਦਾ ਏ, ਇਹ ਵੀ ਬਣਵਾ ਲਓ। ਔਰ ਉਸ ਤੋਂ ਬਾਅਦ ਵਿੱਚ ਚੌਥੇ ਨੰਬਰ ਤੇ ਆ ਜਾਂਦਾ ਰੈਜ਼ੀਡੈਂਸ ਸਰਟੀਫਿਕੇਟ, ਜਿਹਨੂੰ ਆਪਾਂ ਨਿਵਾਸ ਪ੍ਰਮਾਣ ਪੱਤਰ ਕਹਿੰਦੇ ਆ ਕਿ ਤੁਸੀਂ ਪੱਕੇ ਇੱਥੋਂ ਦੇ ਰਹਿਣ ਵਾਲੇ ਜੇ। ਇੱਥੇ ਫੋਟੋ ਲੱਗ ਕੇ, ਮੋਹਰ ਲੱਗ ਕੇ ਆਨਲਾਈਨ ਸੁਵਿਧਾ ਕੇਂਦਰ ਤੋਂ ਬਣਦਾ ਏ, ਇਹ ਸਰਟੀਫਿਕੇਟ ਬਣਵਾਓ। ਇਸ ਤੋਂ ਬਾਅਦ ਵਿੱਚ ਆ ਜਾਂਦਾ ਏ, ਅਗਲਾ ਸਰਟੀਫਿਕੇਟ ਆ ਜਾਏਗਾ ਕਾਸਟ ਸਰਟੀਫਿਕੇਟ, ਜਿਹਨੂੰ ਆਪਾਂ ਜਾਤੀ ਸਰਟੀਫਿਕੇਟ ਕਹਿੰਦੇ ਹਾਂ। ਜਿਵੇਂ ਕੋਈ ਜੱਟ ਸਿੱਖ ਵੀਰ ਆ, ਕੋਈ ਮਜ਼੍ਹਬੀ ਸਿੰਘ ਵੀਰ ਆ, ਕੋਈ ਘੁਮਿਆਰ ਸਿੰਘ ਵੀਰ ਆ, ਕੋਈ ਲੁਬਾਣਾ ਸਿੰਘ ਵੀਰ ਆ, ਇਹ ਸਾਰੇ ਜਿਹੜਾ ਉੱਤੇ ਲਿਖ ਕੇ, ਮੋਹਰ ਲਾ ਕੇ, ਫੋਟੋ ਲਾ ਕੇ ਕਾਸਟ ਸਰਟੀਫਿਕੇਟ ਆਨਲਾਈਨ ਹੋਣਾ ਚਾਹੀਦਾ ਤੁਹਾਡਾ, ਠੀਕ ਹੈ, ਇਹ ਜ਼ਰੂਰੀ ਬਣਵਾਓ। ਉਸ ਤੋਂ ਬਾਅਦ ਚ ਆ ਜਾਂਦਾ ਜੀ ਰੂਰਲ ਸਰਟੀਫਿਕੇਟ। ਰੂਰਲ ਮਤਲਬ ਪੇਂਡੂ ਏਰੀਆ ਸਰਟੀਫਿਕੇਟ, ਇਹ ਬਣਨਾ, ਇਹ ਵੀ ਸੁਵਿਧਾ ਕੇਂਦਰ ਤੋਂ ਇਹ ਸਰਟੀਫਿਕੇਟ ਮੋਹਰ ਲੱਗ ਕੇ ਇਹ ਬਣਵਾਓ ਸਰਟੀਫਿਕੇਟ। ਉਸ ਤੋਂ ਬਾਅਦ ਵਿੱਚ ਆ ਜਾਂਦਾ ਜੀ PCC, police clearance certificate, ਕਿ ਤੁਹਾਡੇ ਤੇ ਕੋਈ ਕਿਸੇ ਤਰ੍ਹਾਂ ਦਾ ਕੇਸ ਨਹੀਂ ਆ। ਇਹ ਸੁਵਿਧਾ ਕੇਂਦਰ ਤੋਂ ਬਣਨਾ, ਇਹ 90 ਦਿਨ ਤੋਂ ਜ਼ਿਆਦਾ ਪੁਰਾਣਾ ਨਹੀਂ ਹੋਣਾ ਚਾਹੀਦਾ। ਜਿਨ੍ਹਾਂ ਦੀ ਭਰਤੀ ਜਿਸ ਤਰ੍ਹਾਂ ਅੰਮ੍ਰਿਤਸਰ ਵਾਲਿਆਂ ਦੀ ਕਹਿੰਦੇ ਲੇਟ ਆ, ਭਾਵੇਂ ਮਹੀਨਾ ਰੁਕ ਕੇ ਬਣਾ ਲਓ। ਉਸ ਤੋਂ ਬਾਅਦ ਹੈ ਕਰੈਕਟਰ ਸਰਟੀਫਿਕੇਟ, ਇਹ ਪਿੰਡ ਦੇ ਸਰਪੰਚ ਤੋਂ ਬਣਨਾ ਹੈ, ਮੋਹਰ ਲੱਗ ਕੇ, ਫੋਟੋ ਲੱਗ ਕੇ ਤੁਹਾਡਾ ਬਣਨਾ। ਇਹ ਭਰਤੀ ਤੋਂ 2-4 ਦਿਨ ਪਹਿਲਾਂ ਵੀ ਬਣ ਜਾਂਦਾ, ਕੋਈ ਚੱਕਰ ਨਹੀਂ ਹੈ, ਛੇਤੀ ਬਣ ਜਾਂਦਾ ਹੈ। ਉਸ ਤੋਂ ਬਾਅਦ ਵਿੱਚ ਆ ਜਾਂਦਾ ਅਨਮੈਰਿਡ ਸਰਟੀਫਿਕੇਟ। ਇਹ ਤੁਸੀਂ ਵਿਆਹ ਨਹੀਂ ਕਰਵਾਇਆ, ਇਹਦੇ ਤੇ ਤੁਹਾਡੀ ਫੋਟੋ ਲੱਗ ਕੇ, ਮੋਹਰ ਲੱਗ ਕੇ ਸਰਟੀਫਿਕੇਟ ਬਣਨਾ, ਅਨਮੈਰਿਡ ਸਰਟੀਫਿਕੇਟ, ਇਹ ਵੀ ਸਰਪੰਚ ਤੋਂ ਬਣਨਾ। ਇਹ ਜ਼ਰੂਰੀ ਜ਼ਰੂਰੀ ਸਰਟੀਫਿਕੇਟ ਹੈ, ਤੁਸੀਂ ਇਹਨਾਂ ਨੂੰ ਪਹਿਲਾਂ ਬਣਵਾਓ ਸਭ ਤੋਂ ਪਹਿਲਾਂ ਤੇ, ਕਿਉਂਕਿ ਕਈਆਂ ਸਰਟੀਫਿਕੇਟਾਂ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਆਨਲਾਈਨ ਬਣਦੇ ਆ। ਖਾਸ ਕਰਕੇ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਕਿ ਰੈਜ਼ੀਡੈਂਸ ਸਰਟੀਫਿਕੇਟ ਹੋ ਗਿਆ, ਉਸ ਤੋਂ ਬਾਅਦ ਵਿੱਚ ਰੂਰਲ ਏਰੀਆ, ਕਾਸਟ ਸਰਟੀਫਿਕੇਟ, ਤੇ ਇਹਨਾਂ ਦੇ ਉੱਤੇ ਜ਼ਿਆਦਾ ਸਮੇਂ ਲੱਗਦਾ ਏ। ਇਹਨਾਂ ਨੂੰ ਪਹਿਲਾਂ ਤੁਸੀਂ ਬਣਵਾਓ ਔਰ ਇਹ ਬਹੁਤ ਜ਼ਰੂਰੀ। ਆਧਾਰ ਕਾਰਡ ਦੇ ਕਈਆਂ ਦੇ ਨਾਂ, ਪੈਨ ਕਾਰਡ ਤੇ ਨਾਂ ਗਲਤ ਹੁੰਦੇ ਆ, ਉਹ ਹੁਣੇ ਸਹੀ ਕਰਵਾ ਲਓ, ਬਾਅਦ ਵਿੱਚ ਸਮੇਂ ਨਹੀਂ ਬਚਦਾ, ਫਿਰ ਭਰਤੀ ਚੋਂ ਉਹ ਸਾਨੂੰ ਬਾਹਰ ਕੱਢ ਦਿੰਦੇ, ਬੜੀ ਦਿੱਕਤ ਆਉਂਦੀ। ਐਫੀਡੇਵਿਟ ਬਣਨਾ ਹੈ, ਉਹ ਭਰਤੀ ਦੇ ਲਾਗੇ ਜੇ ਬਣਵਾ ਲਿਓ, ਨਾਲ ਆਪਣੀਆਂ 30-32 ਫੋਟੋਆਂ ਪਾਸਪੋਰਟ ਸਾਈਜ਼ ਖਿਚਵਾ ਲਿਓ। ਇਹ ਜ਼ਰੂਰੀ ਜ਼ਰੂਰੀ ਡਾਕੂਮੈਂਟ ਆ। ਬਾਕੀ ਆਪਾਂ ਗੱਲ ਕਰਾਂਗੇ ਅਗਲੀ ਵੀਡੀਓ 'ਚ ਕਿ ਆਪਾਂ ਫਿਜ਼ੀਕਲ ਦੀ ਕਦੋਂ ਔਰ ਕਿਸ ਤਰ੍ਹਾਂ ਤਿਆਰੀ ਸ਼ੁਰੂ ਕਰੀਏ।